ਬਹੁਤ ਸਾਰੇ ਲੋਕ ਐਸੇ ਵੇਖੇ ਨੇ ਜਿਹੜੇ ਪਾਰਕਾਂ ਦੇ ਵਿੱਚ ਜਾ ਕੇ ਡੁਪਲੀਕੇਟ ਹਾਸਾ ਹੱਸਦੇ ਨੇ, ਉੱਚੀ ਉੱਚੀ ਹੱਸਦੇ ਨੇ।
ਬਹੁਤ ਸਾਰੇ ਲੋਕ ਐਸੇ ਵੇਖੇ ਨੇ ਜਿਹੜੇ ਪਾਰਕਾਂ ਦੇ ਵਿੱਚ ਜਾ ਕੇ ਹਾਸਾ ਉੱਚੀ ਉੱਚੀ ਹੱਸਦੇ।
ਉਹ ਹੱਸਦੇ ਨੇ ਇਸੇ ਕਰਕੇ ਕਿ ਅਸੀਂ ਤੰਦਰੁਸਤ ਹੋ ਜਾਈਏ,
ਹੱਸਦੇ ਨੇ ਇਸੇ ਕਰਕੇ ਕਿ ਤੰਦਰੁਸਤ ਹੋ ਜਾਈਏ,
ਕਿਉਂਕਿ ਸਾਡੇ ਪੇਟ ਦੀ ਕਸਰਤ ਹੁੰਦੀ ਹੈ, ਸਾਡੀਆਂ ਅੰਤਰੜੀਆਂ ਨੇ ਜਿਹੜੀਆਂ ਉਹਨਾਂ ਦੀ ਕਸਰਤ ਹੋਏਗੀ ਹੱਸਣ ਦੇ ਨਾਲ।
ਕਿਉਂਕਿ ਸਾਡੇ ਪੇਟ ਦੀ ਕਸਰਤ ਹੁੰਦੀ ਹੈ, ਸਾਡੀਆਂ ਨੇ ਜਿਹੜੀਆਂ
ਹੱਸਣਾ ਵੀ ਜ਼ਰੂਰੀ ਹੈ।
ਹੱਸਣਾ ਵੀ ਜ਼ਰੂਰੀ ਹੈ।
ਪਰ ਗੁਰਮੁਖ ਪਿਆਰਿਓ, ਇਹ ਜਿਹੜੇ ਨਕਲੀ ਹਾਸੇ ਨੇ ਨਾ, ਇਹ ਨਕਲੀ ਹਾਸਿਆਂ ਦੇ ਨਾਲ ਕਦੇ ਵੀ ਤੁਹਾਡੇ ਘਰ ਦੇ ਵਿੱਚ ਸ਼ਾਂਤੀ, ਤੁਹਾਡੇ ਘਰ ਦੇ ਵਿੱਚ ਸੁੱਖ, ਤੁਹਾਡੇ ਘਰ ਦੇ ਵਿੱਚ ਸਕੂਨ ਕਦੇ ਨਹੀਂ ਆਏਗਾ।
ਪਰ ਨਕਲੀ ਹਾਸੇ ਨੇ ਨਾ, ਨਕਲੀ ਹਾਸਿਆਂ ਦੇ ਨਾਲ ਕਦੇ ਵੀ ਤੁਹਾਡੇ ਘਰ ਦੇ ਵਿੱਚ ਸ਼ਾਂਤੀ, ਤੁਹਾਡੇ ਘਰ ਦੇ ਵਿੱਚ ਸੁੱਖ, ਤੁਹਾਡੇ ਘਰ ਦੇ ਵਿੱਚ ਕਦੇ ਨਹੀਂ ਆਏਗਾ।
ਮੈਂ ਕਈ ਗੱਲ ਵੇਖਦਾ ਹੁੰਨਾ ਵੀ ਮਾਮੋ,
ਕਈ ਗੱਲ ਵੇਖਦਾ ਹੁੰਦਾ ਵੀ ਮਾਮੋ
ਵੀ ਪਾਰਕ ਦੇ ਵਿੱਚ ਤੁਸੀਂ ਨਕਲੀ ਹਾਸੇ ਆ ਕੇ ਉੱਚੀ ਉੱਚੀ ਹੱਸਦੇ ਹੋ, ਇਹਨਾਂ ਹਾਸਿਆਂ ਦੇ ਨਾਲ ਤੁਹਾਡੀ ਜ਼ਿੰਦਗੀ ਨਹੀਂ ਬਦਲਣੀ।
ਵੀ ਪਾਰਕ ਦੇ ਵਿੱਚ ਹਾਸੇ ਆ ਕੇ ਹੱਸਦੀ ਹੋ, ਇਹਨਾਂ ਹਾਸਿਆਂ ਦੇ ਨਾਲ ਤੁਹਾਡੀ ਜ਼ਿੰਦਗੀ ਨਹੀਂ ਬਦਲਣੀ,
ਇਹਨਾਂ ਹਾਸਿਆਂ ਦੇ ਨਾਲ ਤੁਹਾਡਾ ਬੁਢੇਪਾ ਜਿਹੜਾ ਸੁਖਾਲਾ ਨਹੀਂ ਲੰਘਣਾ।
ਹਾਸਿਆਂ ਦੇ ਨਾਲ ਤੁਹਾਡਾ ਬੁਢੇਪਾ ਜਿਹੜਾ ਨਹੀਂ ਲੰਘਣਾ।
ਇਹ ਉਹ ਲੋਕ ਨੇ ਗੁਰਮੁਖ ਪਿਆਰਿਓ ਜਿਹੜੇ ਘਰੇ ਨੂੰਹਾਂ ਦੇ ਨਾਲ ਹੱਸਦੇ ਨਹੀਂ, ਜਿਹੜੇ ਨੂੰਹਾਂ ਦੇ ਨਾਲ ਬੋਲਦੇ ਨਹੀਂ, ਜਿਹੜੇ ਆਪਣੇ ਪੋਤਿਆਂ ਦੇ ਨਾਲ ਵੀ ਹੱਸਦੇ ਖੇਡਦੇ ਨਹੀਂ।
ਲੋਕ ਨੇ ਗੁਰਮੁਖ ਪਿਆਰੇ ਜਿਹੜੇ ਘਰੇ ਹੱਸਦੇ ਨਹੀਂ, ਨੂੰਹਾਂ ਦੇ ਨਾਲ ਬੋਲਦੇ ਨਹੀਂ, ਜਿਹੜੇ ਆਪਣੇ ਪੋਤਿਆਂ ਦੇ ਨਾਲ ਵੀ ਹੱਸਦੇ ਖੇਡਦੇ ਨਹੀਂ।
ਬਹੁਤੇ ਮੈਂ ਐਸੇ ਵੇਖੇ ਨੇ।
ਬਹੁਤੇ ਮੈਂ ਐਸੇ ਵੇਖੇ।
ਘਰ ਦੇ ਵਿੱਚ ਬੋਲ ਬਾਣੀ ਨਹੀਂ, ਘਰ ਦੇ ਵਿੱਚ ਕੋਈ ਇੱਕ ਵਿਚਾਰਧਾਰਾ ਨਹੀਂ, ਇੱਕ ਸੋਚ ਨਹੀਂ, ਇੱਕ ਦੂਜੇ ਨੂੰ ਬੁਲਾਉਣਾ ਨਹੀਂ, ਇੱਕ ਦੂਜੇ ਦੇ ਨਾਲ ਵਰਤਣਾ ਨਹੀਂ।
ਘਰ ਦੇ ਵਿੱਚ ਬੋਲਬਾਣੀ ਨਹੀਂ, ਘਰ ਦੇ ਵਿੱਚ ਕੋਈ ਵਿਚਾਰਧਾਰਾ ਨਹੀਂ, ਬੁਲਾਉਣਾ ਨਹੀਂ, ਵਰਤਣਾ ਨਹੀਂ, ਰਹਿੰਦੀ ਖੁੰਦੀ ਦੁਨੀਆ ਜਿਹੜੀ ਸਾਡੇ ਮੋਬਾਈਲ ਨੇ ਖਾ ਲਈ।
ਤੇ ਰਹਿੰਦੀ ਖੁੰਦੀ ਦੁਨੀਆ ਜਿਹੜੀ ਸਾਡੇ ਮੋਬਾਇਲ ਨੇ ਖਾ ਲਈ। ਅੱਡੋ ਅੱਡੀ ਮੋਬਾਇਲ ਅਸੀਂ ਲੈ ਕੇ ਆਪੋ ਆਪਣੇ ਕਮਰਿਆਂ 'ਚ ਵੜ ਜਾਣਾ, ਦੂਜਾ ਭਾਵੇਂ ਮਰੀ ਜਾਵੇ, ਪਰ ਦੂਜੇ ਨੂੰ ਅਸੀਂ ਪੁੱਛਣਾ ਨਹੀਂ ਹੈ ਕਿ ਭਾਈ ਤੈਨੂੰ ਤਕਲੀਫ ਕੀ ਹੈ, ਦੁੱਖ ਕੀ ਹੈ।
ਮੋਬਾਈਲ ਅਸੀਂ ਲੈ ਕੇ ਵੜ ਜਾਣਾ, ਦੂਜਾ ਭਾਵੇਂ ਮਰੀ ਜਾਵੇ, ਪਰ ਦੂਜੇ ਨੂੰ ਪੁੱਛਣਾ ਨਹੀਂ ਭਾਈ ਤੈਨੂੰ ਤਕਲੀਫ ਕੀ, ਦੁੱਖ ਕੀ।
ਜਿਹੜਾ ਉਹ ਭਾਵੇਂ ਭੈਣ ਹੈ, ਭਰਾ ਹੈ, ਜਿਹੜਾ ਘਰੇ ਬੱਚਿਆਂ ਦੇ ਨਾਲ ਹੱਸਦਾ ਹੈ, ਕਿਉਂਕਿ ਨੂੰਹਾਂ ਵੀ ਧੀਆਂ ਵਰਗੀਆਂ ਹੁੰਦੀਆਂ ਨੇ, ਉਹਨਾਂ ਦੇ ਨਾਲ ਹੱਸ ਲੈਣਾ, ਉਹਨਾਂ ਦੇ ਨਾਲ ਮਜ਼ਾਕ ਕਰ ਲੈਣਾ ਕੋਈ ਮਾੜੀ ਬਾਤ ਨਹੀਂ ਹੈ।
ਜਿਹੜਾ ਭਰਾ ਹੈ, ਹੱਸਦਾ ਹੈ, ਧੀਆਂ ਵਰਗੀ ਉਹਨਾਂ ਦੇ ਨਾਲ ਹੱਸ ਲੈਣਾ, ਉਹਨਾਂ ਦੇ ਨਾਲ ਮਜ਼ਾਕ ਕਰ ਲੈਣਾ ਕੋਈ ਮਾੜੀ ਬਾਤ ਨਹੀਂ।
ਜਿਹੜਾ ਇੱਕ ਕੁਦਰਤੀ ਹਾਸਾ ਆਉਣਾ, ਹੱਸਣਾ ਅਸੀਂ ਗੁਰਮੁਖ ਪਿਆਰਿਓ, ਉਹ ਸਾਡੇ ਲਈ ਨੁਕਸਾਨਦਾਇਕ ਨਹੀਂ ਹੈ, ਲਾਭਦਾਇਕ ਹੋਏਗਾ।
ਜਿਹੜਾ ਇੱਕ ਕੁਦਰਤੀ ਹਾਸਾ ਆਉਣਾ, ਹੱਸਣਾ ਗੁਰਮੁਖ ਪਿਆਰਿਓ, ਸਾਡੇ ਲਈ ਨੁਕਸਾਨਦਾਇਕ ਨਹੀਂ, ਲਾਭਦਾਇਕ ਹੋਏਗਾ।
ਪਰ ਅਸੀਂ ਡੁਪਲੀਕੇਟ ਹਾਸੇ ਹੱਸਦੇ ਹਾਂ।
ਡੁਪਲੀਕੇਟ ਹਾਸੇ ਹੱਸਦੇ,
ਡੁਪਲੀਕੇਟ ਸਾਡੇ ਚਿਹਰੇ 'ਤੇ ਹਾਸੇ ਨੇ, ਡੁਪਲੀਕੇਟ ਸਾਡੇ ਚਿਹਰੇ 'ਤੇ ਰੌਣਕ ਅਸੀਂ ਲਿਆਉਣ ਦੀਆਂ ਕੋਸ਼ਿਸ਼ਾਂ ਕਰਦੇ ਹਾਂ।
ਡੁਪਲੀਕੇਟ ਸਾਡੇ ਚਿਹਰੇ ਤੇ ਹਾਸੇ ਨੇ, ਡੁਪਲੀਕੇਟ ਸਾਡੇ ਚਿਹਰੇ ਤੇ ਰੌਣਕ ਅਸੀਂ ਲਿਆਉਣ ਦੀ ਕੋਸ਼ਿਸ਼ ਕਰਦੇ।
ਅਸੀਂ ਬਾਹਰੋਂ ਤਨ ਨੂੰ, ਸਰੀਰ ਨੂੰ ਸ਼ਿੰਗਾਰਨ ਵਾਸਤੇ ਲੱਗੇ ਪਏ ਆ।
ਬਾਹਰੋਂ ਤਨ ਸਰੀਰ ਨੂੰ ਸ਼ਿੰਗਾਰਨ ਵਾਸਤੇ ਲੱਗੇ ਹੋਏ ਆ।
ਜਿਹੜਾ ਖੁਸ਼ ਤਬੀਅਤ ਹੋਏਗਾ ਨਾ,
ਜਿਹੜਾ ਹੋਏਗਾ ਨਾ
ਤੇ ਗੁਰਮੁਖ ਪਿਆਰਿਓ, ਉਹਦੇ ਚਿਹਰੇ 'ਤੇ ਵੱਖਰੀ ਰੌਣਕ ਹੋਏਗੀ।
ਪਿਆਰਿਓ, ਚਿਹਰੇ ਤੇ ਵੱਖਰੀ ਰੌਣਕ, ਤੁਹਾਡਾ ਨਾ ਜਿਹੜਾ ਫੇਸ ਹੈ, ਚਿਹਰਾ ਜਿਹੜਾ ਉਹ ਦੱਸੇਗਾ ਅੰਦਰੋਂ ਕਿੰਨਾ ਕੁ ਰੱਜਿਆ ਹੋਇਆ,
ਤੁਹਾਡਾ ਨਾ ਜਿਹੜਾ ਫੇਸ ਹੈ, ਤੁਹਾਡਾ ਚਿਹਰਾ ਜਿਹੜਾ, ਉਹ ਦੱਸੇਗਾ ਵੀ ਤੂੰ ਅੰਦਰੋਂ ਕਿੰਨਾ ਕੁ ਰੱਜਿਆ ਹੋਇਆ, ਅੰਦਰੋਂ ਤੂੰ ਕਿੰਨਾ ਕੁ ਅਮੀਰ ਆ।
ਕਿੰਨਾ ਕੁ ਅਮੀਰ ਆ।
ਜੇ ਮੇਰੇ ਵਰਗਾ ਘਰੁੰਡੀ ਵਰਗਾ ਮੂੰਹ ਕਰਕੇ ਰੱਖੇ ਤੇ ਕਵੇ ਮੈਂ ਰੱਜਿਆ ਹੋਇਆ ਬਹੁਤ ਹਾਂ, ਮੈਂ ਬਹੁਤ ਖੁਸ਼ ਤਬੀਅਤ ਹਾਂ, ਨਹੀਂ ਗੁਰਮੁਖੋ, ਫੇਸ ਤੋਂ ਪਤਾ ਲੱਗੇਗਾ, ਸਾਡੇ ਚਿਹਰੇ ਤੋਂ ਪਤਾ ਲੱਗੇਗਾ,
ਮੇਰੇ ਵਰਗਾ ਰੱਜਿਆ ਹੋਇਆ ਬਹੁਤ ਆ, ਮੈਂ ਬਹੁਤ ਖੁਸ਼ ਤਬੀਅਤ ਆ। ਨਹੀਂ, ਫੇਸ ਤੋਂ ਪਤਾ ਚਿਹਰੇ ਤੋਂ ਪਤਾ ਲੱਗੇਗਾ,
ਸਾਡੇ ਚਿਹਰੇ ਦੀ ਝਲਕ ਦੱਸੇਗੀ, ਸਾਡੀ ਬੋਲਬਾਣੀ ਦੱਸੇਗੀ, ਸਾਡੀ ਬੈਠਣੀ ਉੱਠਣੀ ਦੱਸੇਗੀ।
ਸਾਡੇ ਚਿਹਰੇ ਦੀ ਝਲਕ ਦੱਸੇਗੀ, ਬੋਲਬਾਣੀ ਦੱਸੇਗੀ, ਉੱਠਣੀ ਦੱਸੇਗੀ।
ਸਾਡੀ ਸਾਧਨਾ, ਸਾਡੀ ਕਮਾਈ, ਸਾਡਾ ਨਿਤਨੇਮ ਬੋਲੇਗਾ।
ਸਾਧਨਾ, ਸਾਡੀ ਕਮਾਈ, ਸਾਡਾ ਨਿਤਨੇਮ ਬੋਲੇਗਾ।
ਤੇ ਜਦੋਂ ਅਸੀਂ ਰੱਜੇ ਹੋਵਾਂਗੇ, ਸਾਡੇ ਅੰਦਰ ਰੱਜ ਹੋਏਗਾ, ਸਾਡੇ ਅੰਦਰ ਸਬਰ ਸੰਤੋਖ ਹੋਏਗਾ।
ਜਦੋਂ ਅਸੀਂ ਰੱਜੇ ਹੋਵਾਂਗੇ, ਸਾਡੇ ਅੰਦਰ ਰੱਜ ਹੋਏਗਾ, ਸਾਡੇ ਅੰਦਰ ਸਬਰ ਸੰਤੋਖ ਹੋਏਗਾ।
ਤੇ ਗੁਰਮੁਖ ਪਿਆਰਿਓ, ਅੱਜ ਮੈਂ ਵੇਖਦਾ ਹੀ ਸਾਰਾ ਕੁਛ ਹੀ ਫੇਕ ਹੈ, ਇਕੱਲਾ ਸਾਡੇ ਪੱਲੇ ਦਿਖਾਵਾ ਰਹਿ ਗਿਆ।
ਸਾਰਾ ਕੁਝ ਫੇਕ, ਇਕੱਲਾ ਸਾਡੇ ਪੱਲੇ ਦਿਖਾਵਾ ਰਹਿ ਗਿਆ।
ਉਹ ਭਾਵੇਂ ਸਾਡਾ ਧਾਰਮਿਕ ਲਾਣਾ ਹੋਵੇ, ਭਾਵੇਂ ਸਾਡੇ ਰਾਜਨੀਤਿਕ ਲੋਕ ਹੋਣ, ਭਾਵੇਂ ਸਮਾਜ ਦੀ ਗੱਲ ਕਰ ਲੈ, ਵਿਖਾਵਾ ਰਹਿ ਗਿਆ ਅੱਜ ਸਾਡੇ ਪੱਲੇ।
ਭਾਵੇਂ ਸਾਡਾ ਧਰਮਿਕ ਲਾਣਾ ਹੋਵੇ, ਭਾਵੇਂ ਸਾਡੇ ਰਾਜਨੀਤਿਕ ਲੋਕ ਹੋਣ, ਸਮਾਜ ਦੀ ਗੱਲ ਕਰ, ਦਿਖਾਵਾ ਰਹਿ ਗਿਆ।
ਡੁਪਲੀਕੇਟ ਸਾਡੇ ਹਾਸੇ ਰਹਿ ਗਏ, ਡੁਪਲੀਕੇਟ ਸਾਡੀਆਂ ਰਿਸ਼ਤੇਦਾਰੀਆਂ ਰਹਿ ਗਈਆਂ, ਡੁਪਲੀਕੇਟ ਸਾਡਾ ਮੇਲ ਮਿਲਾਪ ਰਹਿ ਗਿਆ।
ਡੁਪਲੀਕੇਟ ਸਾਡੇ ਹਾਸੇ ਰਹਿ ਗਏ, ਡੁਪਲੀਕੇਟ ਸਾਡੀਆਂ ਰਿਸ਼ਤੇਦਾਰੀਆਂ ਰਹਿ ਗਈਆਂ, ਡੁਪਲੀਕੇਟ ਸਾਡਾ ਮੇਲ ਮਿਲਾਪ ਰਹਿ ਗਿਆ।
ਸੱਚੀ ਪਹਿਲਾਂ ਘਰ ਜ਼ਰੂਰ ਕੱਚੇ ਸੀ, ਪਰ ਸਾਡੇ ਰਿਸ਼ਤੇਦਾਰੀਆਂ ਪੱਕੀਆਂ ਸੀ, ਤੇ ਅੱਜ ਸਾਡੇ ਮਕਾਨ ਪੱਕੇ ਹੋ ਗਏ ਤੇ ਸਾਡੀਆਂ ਰਿਸ਼ਤੇਦਾਰੀਆਂ ਕੱਚੀਆਂ ਹੋ ਗਈਆਂ।
ਸੱਚੀ ਪਹਿਲਾਂ ਘਰ ਜ਼ਰੂਰ ਕੱਚੇ ਸੀ, ਪਰ ਸਾਡੀਆਂ ਰਿਸ਼ਤੇਦਾਰੀਆਂ ਪੱਕੀਆਂ ਸੀ। ਅੱਜ ਸਾਡੇ ਮਕਾਨ ਪੱਕੇ ਹੋ ਗਏ ਤੇ ਸਾਡੀਆਂ ਰਿਸ਼ਤੇਦਾਰੀਆਂ ਕੱਚੀਆਂ ਹੋ ਗਈਆਂ।
ਪਹਿਲਾਂ ਅਸੀਂ ਦੂਰ ਸਾਂ ਤੇ ਸਾਡੀ ਨੇੜਤਾ ਜ਼ਿਆਦਾ ਸੀ, ਅੱਜ ਅਸੀਂ ਜਿੰਨਾ ਨੇੜੇ ਹੋਏ ਤੇ ਉਨਾ ਹੀ ਅਸੀਂ ਦੂਰ ਹੋ ਗਏ ਆ, ਦੂਰ ਹੋ ਗਏ।
ਪਹਿਲਾਂ ਅਸੀਂ ਦੂਰ ਸਾਂ ਤੇ ਸਾਡੀ ਨੇੜਤਾ ਜ਼ਿਆਦਾ ਸੀ, ਅੱਜ ਅਸੀਂ ਜਿੰਨਾ ਨੇੜੇ ਹੋਏ ਉਨਾ ਹੀ ਅਸੀਂ ਦੂਰ ਹੋ ਗਏ, ਦੂਰ ਹੋ ਗਏ।
ਪਹਿਲਾਂ ਚਿੱਠੀਆਂ ਪਾਉਂਦੇ, ਮਹੀਨੇ ਤੱਕ ਕਿਤੇ ਚਿੱਠੀ ਪਹੁੰਚਦੀ।
ਪਹਿਲਾਂ ਚਿੱਠੀਆਂ ਪਾਉਂਦੇ, ਮਹੀਨੇ ਤੱਕ ਕਿਤੇ ਚਿੱਠੀ ਪਹੁੰਚਦੀ।
ਅੱਜ ਤੇ ਹਰ ਇੱਕ ਬੰਦੇ ਦੇ ਕੋਲੇ ਮੋਬਾਈਲ ਹੈ, ਹਰ ਇੱਕ ਦੇ ਕੋਲੇ ਨੰਬਰ ਹੈ ਰਿਸ਼ਤੇਦਾਰ ਦਾ, ਪਰ ਨਹੀਂ, ਕਈ ਗੱਲ 'ਤੇ ਅਸੀਂ ਫੋਨ ਵੀ ਨਹੀਂ ਅਟੈਂਡ ਕਰਦੇ, ਚੁੱਕਦੇ ਨਹੀਂ ਵੀ ਖਬਰ ਕੀ ਮੁਸੀਬਤ ਖੜ੍ਹੀ ਕਰੇਗਾ, ਕਿਤੇ ਪੈਸੇ ਹੀ ਨਾ ਮੰਗ ਲਏ।
ਹਰ ਇੱਕ ਬੰਦੇ ਦੇ ਕੋਲੇ ਮੋਬਾਈਲ ਹੈ, ਹਰ ਇੱਕ ਦੇ ਕੋਲੇ ਨੰਬਰ ਹੈ ਰਿਸ਼ਤੇਦਾਰ ਦਾ, ਪਰ ਨਹੀਂ, ਕਈ ਗੱਲ ਫੋਨ ਵੀ ਚੁੱਕਦੇ ਨਹੀਂ ਵੀ ਖਬਰ ਕੀ ਮੁਸੀਬਤ ਖੜੀ ਕਰੇ, ਪੈਸੇ ਨਾ ਮੰਗ ਲਏ।
ਅੱਜ ਸਾਡੇ ਹਾਲਾਤ ਇਹ ਬਣ ਗਏ ਗੁਰੂ।
ਸਾਡੇ ਹਾਲਾਤ ਇਹ ਬਣ ਗਏ।
ਇਕੱਲਾਪਣਾ ਨਾ ਜਿਹੜਾ, ਇਹ ਸਾਨੂੰ ਦੁੱਖਾਂ ਦੇ ਵੱਲ ਲੈ ਕੇ ਜਾ ਰਹੇ ਹੈ।
ਇਕੱਲਾਪਣਾ ਨਾ ਜਿਹੜਾ, ਇਹ ਸਾਨੂੰ ਦੁੱਖਾਂ ਦੇ ਵੱਲ ਲੈ ਕੇ ਜਾ ਰਿਹਾ।
ਪਰਿਵਾਰ ਦੇ ਵਿੱਚ ਬੈਠੀਏ, ਪਰਿਵਾਰ ਦੇ ਨਾਲ ਹੱਸੀਏ, ਬੱਚਿਆਂ ਦੇ ਨਾਲ ਹੱਸੀਏ।
ਪਰਿਵਾਰ ਦੇ ਵਿੱਚ ਬੈਠੀਏ, ਪਰਿਵਾਰ ਦੇ ਨਾਲ ਹੱਸੀਏ, ਬੱਚਿਆਂ ਦੇ ਨਾਲ ਹੱਸੀਏ।
ਗੁਰਮੁਖ ਪਿਆਰਿਓ, ਸੱਚੀ ਉਹ ਘਰ ਵਰਗਾ ਸਵਰਗ ਤੁਹਾਨੂੰ ਕਦੇ ਨਹੀਂ ਮਿਲਦਾ।
ਗੁਰਮੁਖ ਪਿਆਰਿਓ, ਸੱਚੀ ਉਹ ਘਰ ਵਰਗਾ ਸਵਰਗ ਤੁਹਾਨੂੰ ਕਦੇ।